ਜਲੰਧਰ ਪੱਛਮੀ ਦੀ ਜਿਮਨੀ ਚੋਣ ਵਿੱਚ ਆਪ ਵੱਲੋਂ ਅੰਮ੍ਰਿਤਸਰ ਵਿਖੇ ਖੁਸ਼ੀ ਦੀ ਲਹਿਰ। AV Punjab News ਦੀ ਖਾਸ ਰਿਪੋਰਟ।
ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਨੂੰ, ਆਪਣੀ ਆਮ ਆਦਮੀ ਪਾਰਟੀ ਨੂੰ ਜਲੰਧਰ ਦੀ ਇਤਿਹਾਸਿਕ ਜਿੱਤ ਜਿਹੜੀ ਕਿ ਜਿਮਨੀ ਚੋਣ ਦੇ ਵਿੱਚ ਹੋਈ ਹੈ, ਉਸ ਇਤਿਹਾਸਿਕ ਜਿੱਤ ਤੇ ਸਭ ਤੋਂ ਪਹਿਲਾਂ ਜਿਹੜੀ ਹੈ ਮੈਂ ਜਿੱਤ ਦਾ ਸ਼੍ਰੇਅ ਆਪਣੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਉਹਨਾਂ ਦੇ ਪਰਿਵਾਰ ਨੂੰ ਔਰ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਲੰਟੀਅਰ ਨੂੰ ਮੈਂ ਇਸ ਇਤਿਹਾਸਿਕ ਜਿੱਤ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇਹ ਇੱਕ ਲੋਕਤੰਤਰ ਦੀ ਜਿੱਤ ਹੋਈ ਹੈ। ਇੱਕ ਮਾਨ ਸਾਹਿਬ ਦੇ ਵਿਜ਼ਨ ਨੂੰ ਦੇਖਦੇ ਹੋਇਆਂ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਇਆਂ, ਉਹਨਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਇਆਂ ਅੱਜ ਲੋਕਾਂ ਨੇ ਜਿਹੜਾ ਫਤਵਾ ਦਿੱਤਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਜਿਮਨੀ ਚੋਣ ਦੇ ਵਿੱਚ, ਉਹਦੇ ਲਈ ਮੈਂ ਆਪਣੇ ਸਾਰੇ ਵਲੰਟੀਅਰ ਸਾਹਿਬਾਨ ਨੂੰ ਔਰ ਆਮ ਆਦਮੀ ਪਾਰਟੀ ਦੇ ਸਾਡੇ ਪੰਜਾਬ ਦੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਿਹੜੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚ ਪਲੱਸ ਜਿਹੜੀਆਂ ਚਾਰ ਸੀਟਾਂ ਹੋਰ ਪੰਜਾਬ ਦੇ ਵਿੱਚ ਜਿਮਨੀ ਚੋਣ ਹੋਣੀ, ਜਿਨ੍ਹਾਂ ਤੇ ਉਹਨਾਂ ਤੇ ਮੈਂ ਉਮੀਦ ਕਰਦਾ ਕਿ ਅਸੀਂ ਇਸ ਤਰ੍ਹਾਂ ਹੀ ਇਤਿਹਾਸਿਕ ਜਿੱਤ ਕਰਾਂਗੇ ਔਰ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਅਸੀਂ ਜਿਹੜੇ ਆ, ਜਿਸ ਤਰ੍ਹਾਂ ਕਿ ਸਵਾ ਦੋ ਸਾਲ ਤੋਂ ਕੱਢ ਰਹੇ ਆ, ਉਹ ਕੱਢਾਂਗੇ। ਸੋ ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ, ਆਪਣੇ ਸੈਂਟਰਲ ਅੰਮ੍ਰਿਤਸਰ ਦੇ ਵੱਲੋਂ, ਇੱਕ ਇੱਕ ਵਲੰਟੀਅਰ ਸਾਹਿਬਾਨ ਵੱਲੋਂ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਡਾਕਟਰ ਸਾਹਿਬ, ਸ਼ੀਤਲ ਅੰਗੁਰਾਲ ਦੀ ਪੈਨ ਡਰਾਈਵ ਦਾ ਕੀ ਬਣੇਗਾ, ਜਿਹੜੀ ਵੀਡੀਓ ਦੀ ਗੱਲ ਕਰਦਾ ਸੀ?
ਧੰਨਵਾਦ ਜੀ। ਦੇਖੋ ਜੀ, ਉਹਨਾਂ ਨੇ ਹਰ ਤਰ੍ਹਾਂ ਦਾ ਹੱਥਕੰਡਾ ਅਪਣਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਉਹ ਪੈਨ ਡਰਾਈਵ ਜਿਸ ਸੰਦੂਕ 'ਚ ਬੰਦ ਹੋਈ ਹੈ, ਉਹਦੀ ਚਾਬੀ ਨਹੀਂ ਹੁਣ ਲੱਭਣੀ ਕਿਸੇ ਨੂੰ, ਨਾ ਉਹ ਚਾਬੀ ਲੱਭਣੀ, ਨਾ ਉਹ ਤਾਲਾ ਖੁੱਲ੍ਹਣਾ ਤੇ ਨਾ ਉਹ ਪੈਨ ਡਰਾਈਵ ਆਉਣੀ, ਕਿਉਂਕਿ ਉਹ ਪੈਨ ਡਰਾਈਵ ਅਸਲ ਮਾਇਨਿਆਂ 'ਚ ਹੈ ਹੀ ਨਹੀਂ ਸੀ।
ਹੂੰ ਹੂੰ
ਕਿਧਰੇ ਨਾ ਕਿਧਰੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਮਗਰ ਤੁਸੀਂ ਜਿਸ ਤਰ੍ਹਾਂ ਕਿ ਜਾਣਦੇ ਹੋ, ਸਤਿਆਮੇਵ ਜਯਤੇ, ਜਿੱਤ ਹਮੇਸ਼ਾ ਸੱਚ ਦੀ ਹੋਈ।
ਅਕਾਲੀ ਦਲ ਲੱਭਾ ਨਹੀਂ ਗਈ ਡਾਕਟਰ ਸਾਹਿਬ ਕਿਤੇ।
ਅਕਾਲੀ ਦਲ ਤੇ ਹੁਣ ਖਾਲੀ ਦਲ ਹੋ ਚੁੱਕਾ ਤੇ ਹੁਣ ਕਿੱਥੋਂ ਜਿਹੜਾ ਖਾਲੀ ਹੋ ਗਿਆ, ਖਾਲੀ ਚੋਂ ਕੀ ਲੱਭਦੇ ਹੋ ਤੁਸੀਂ?
ਹੂੰ ਹੂੰ
ਖਾਲੀ ਚੋਂ ਕੀ ਲੱਭ ਭਾਲਦੇ ਹੋ?
ਇਤਿਹਾਸਕ ਕਿਆ ਗੱਲ ਕੀਤੀ ਇਤਿਹਾਸਕ ਜਿੱਤ ਦੀ, ਪਰ ਪੱਚੀ ਵੋਟਾਂ ਨੂੰ ਕਿੱਡਾ ਕੁ ਵੱਡਾ ਇਤਿਹਾਸ ਮੰਨਦੇ ਹੋ? ਪੱਚੀ ਵੋਟਾਂ ਦੀ
ਕਿਹੜੀ ਪੱਚੀ ਵੋਟਾਂ ਦੀ? ਕੌਣ
ਕਿਹੜੀ?
ਭਗਤ ਜੀ? ਪੈਂਤੀ ਹਜ਼ਾਰ ਕੇ ਸੈਂਤੀ ਹਜ਼ਾਰ, ਤੁਹਾਡੀ ਇਨਫੋਰਮੇਸ਼ਨ ਠੀਕ ਨਹੀਂ ਹੈ,
ਸੈਂਤੀ ਹਜ਼ਾਰ, ਸੈਂਤੀ ਹਜ਼ਾਰ ਤਿੰਨ ਸੌ ਪੱਚੀ, ਸੈਂਤੀ ਹਜ਼ਾਰ ਤਿੰਨ ਸੌ ਪੱਚੀ,
ਬਿਲਕੁਲ ਬਿਲਕੁਲ।
ਤੁਹਾਡੀ ਇਨਫੋਰਮੇਸ਼ਨ ਗਲਤ ਹੈ, ਤੁਸੀਂ ਆਪਣੇ ਆਪ ਨੂੰ ਅਪਡੇਟ ਕਰੋ।
ਸੈਂਤੀ ਹਜ਼ਾਰ ਤਿੰਨ ਸੌ ਪੱਚੀ
ਸੈਂਤੀ ਹਜ਼ਾਰ ਪਲੱਸ ਵੋਟਾਂ ਤੋਂ,
ਜਾਂ ਤਿੰਨ ਸੌ ਪੱਚੀ, ਤਿੰਨ ਸੌ ਪੱਚੀ।
ਹੂੰ ਡਾਕਟਰ ਸਾਹਿਬ, ਜ਼ਮਾਨਤਾਂ ਜ਼ਬਤ ਹੋਈਆਂ ਉੱਥੇ, ਦੂਜੀਆਂ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ,
ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਤੋਂ ਆਮ ਆਦਮੀ ਪਾਰਟੀ ਦੇ ਸਾਡੇ
ਹਾਂ,
ਸਾਰੀਆਂ ਜ਼ਮਾਨਤਾਂ ਜ਼ਬਤ ਹੋਈਆਂ ਹਨਾ
ਕੈਂਡੀਡੇਟ ਮਹਿੰਦਰ ਭਗਤ ਜਿੱਤੇ ਨੇ।
ਇਹਨੇ ਮਾਰਜਨ ਨਾ ਜਿੱਤੇ, ਇਹਨੇ ਮਾਰਜਨ।
ਸੋ ਮੈਂ ਤੇ ਇਹਨੂੰ ਇਤਿਹਾਸਿਕ ਹੀ ਕਹਿਣਾ।
ਡਾਕਟਰ ਸਾਹਿਬ? ਲਗਭਗ ਦੂਜੀਆਂ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਦੇਖੀਆਂ।
ਹੋਣੀਆਂ ਹੀ ਸੀ ਜੀ, ਆਉਣ ਵਾਲੇ ਇਲੈਕਸ਼ਨ 'ਚ ਹੋਣੀ, ਹਾਲੇ ਤੁਸੀਂ ਅੱਗੋਂ ਦੇਖਿਓ ਸਭ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਕਿਉਂਕਿ ਅਸੀਂ ਲੋਕ ਜ਼ਮੀਨ ਦੇ ਨਾਲ ਜੁੜੇ ਲੋਕ ਹਾਂ, ਜ਼ਮੀਨ ਤੋਂ ਉੱਠੇ ਲੋਕ ਹਾਂ। ਸਾਨੂੰ ਪਤਾ ਹੈ ਕਿ ਆਮ ਆਦਮੀ ਦੀਆਂ ਕੀ ਮੁਸ਼ਕਲਾਂ ਨੇ, ਇੱਕ ਗਰੀਬ ਆਦਮੀ ਦੀਆਂ ਕੀ ਮੁਸ਼ਕਲਾਂ ਨੇ, ਸਾਨੂੰ ਪਤਾ, ਅਸੀਂ ਜਾਣਦੇ, ਅਸੀਂ ਇਹਨਾਂ ਦੌਰ ਦੇ ਵਿੱਚੋਂ ਨਿਕਲੇ ਹਾਂ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਸਭ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਔਰ ਮੈਂ ਉਮੀਦ ਕਰਦਾ ਕਿ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਜਲਦੀ ਜੇਲ੍ਹ ਤੋਂ ਬਾਹਰ ਆਉਣਗੇ ਔਰ ਪਾਰਟੀ ਨੂੰ ਜਿਹੜਾ ਹੋਰ ਜ਼ਿਆਦਾ ਮਜ਼ਬੂਤੀ ਮਿਲੇਗੀ। ਸੱਤਿਆ ਜਿਹੜਾ ਉਹ ਕਹਿੰਦੇ ਨਾ ਕਿ ਪ੍ਰਤਾਰਿਤ ਹੋ ਸਕਦਾ ਮਗਰ ਪਰਾਜਿਤ ਨਹੀਂ ਹੋ ਸਕਦਾ। ਸੋ ਅੱਜ ਇਸ ਗੱਲ ਦਾ
ਗੁਪਤਾ ਜੀ, ਇੱਕ ਸਵਾਲ ਜਿਹੜਾ ਕਿ ਸਭ ਨੇ ਜਵਾਬ ਦਿੱਤਾ ਹੈ ਕਿ ਜਿਹੜੇ ਦਲ ਬਦਲਦੇ ਸੀਗੇ ਫਾਇਦਾ ਵੇਖ ਕੇ, ਪਹਿਲਾਂ ਰਿੰਕੂ ਜੀ ਹਾਰੇ, ਉਸ ਤੋਂ ਬਾਅਦ ਹੁਣ ਸ਼ੀਤਲ ਅੰਗੁਰਾਲ ਜੀ ਹਾਰੇ ਆ, ਬੀਜੇਪੀ ਵਿੱਚ ਗਏ ਆਮ ਆਦਮੀ ਪਾਰਟੀ ਛੱਡ ਕੇ। ਕੀ ਲੋਕ ਮਤਲਬ ਕਿ ਆਪਣੇ ਵੱਲੋਂ ਸਾਰਾ ਕੁਝ ਸਮਝਦੇ ਨੇ? ਕਿਉਂਕਿ ਸਿਆਸਤ ਦੇ ਫਾਇਦੇ ਲੈਣ ਵਾਸਤੇ ਮੌਕੇ ਤੇ ਦਲ ਬਦਲਣਾ, ਪਾਰਟੀ ਛੱਡਣੀ, ਵਿਚਾਰਧਾਰਾ ਵੱਖਰੀ ਕਰ ਲੈਣੀ।
ਮੌਕਾ ਪ੍ਰਸਤੀ ਜਿਹੜੀ ਹੈ ਉਹ ਟੈਂਪਰੇਰੀ ਹੈ, ਉਹ ਅਸਥਾਈ ਹੈ, ਸਥਾਈ ਨਹੀਂ ਹੈ।
ਤੁਸੀਂ ਗਾਣਾ ਸੁਣਿਆ ਹੋਏਗਾ, ਇਹ ਜੋ ਪਬਲਿਕ ਹੈ ਇਹ ਸਭ ਜਾਣਤੀ ਹੈ ਹੈ ਸੋ ਪਬਲਿਕ ਜਿਹੜੀ ਹੈ ਉਹਨੂੰ ਸਭ ਪਤਾ ਹੈ ਕਿ ਕਿਹੜਾ ਦਲ ਬਦਲੂ ਹੈ, ਕਿਹੜਾ ਸੱਚਾ ਲੋਕਾਂ ਦਾ ਹਿਤੈਸ਼ੀ ਹੈ, ਕਿਹੜਾ ਲੋਕਾਂ ਦੇ ਸੁੱਖ ਦੁੱਖ ਦਾ ਭਾਈਵਾਲ ਹੈ, ਕਿਹੜਾ ਲੋਕਾਂ ਦੇ ਨਾਲ ਆ ਕੇ ਖਲੋਂਦਾ। ਲੋਕਾਂ ਨੂੰ ਸਭ ਪਤਾ। ਲੋਕ ਮੌਕੇ ਦੀ ਤਲਾਸ਼ 'ਚ ਰਹਿੰਦੇ ਨੇ, ਕਦੋਂ ਮੌਕਾ ਆਵੇ ਤੇ ਕਦੋਂ ਉਹਦਾ ਜਿਹੜਾ ਸੂਟੇਬਲ ਜਵਾਬ ਦਈਏ। ਸੋ।